ਮਾਫੀਆ ਜਿਹੜੇ ਨੇ, ਹੌਲੀ ਹੌਲੀ ਅਸੀਂ ਮਾਫੀਆ ਨੂੰ ਖਤਮ ਕਰਨ ਲੱਗੇ ਹਾਂ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਗਠਿਤ ਕੀਤੀ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਸੂਬੇ ਲਈ ਸਾਰਥਕ ਸਾਬਤ ਹੋ ਰਹੀ ਹੈ। ਇਸੇ ਤਰਜ਼ ਤੇ ਕੰਮ ਕਰਦੇ ਹੋਏ ਏਜੀਟੀਐਫ ਦੇ ਵੱਲੋਂ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸਾਂਝੇ ਆਪਰੇਸ਼ਨ ਦੌਰਾਨ ਕਈ ਅਪਰਾਧੀਆਂ ਦਾ ਸਫਾਇਆ ਕੀਤਾ ਗਿਆ। ਹੁਣ ਤੱਕ ਪੁਲਿਸ ਨੇ 2112 ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, 20 ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਹੈ। ਨਾਲ ਹੀ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ 1811 ਹਥਿਆਰ ਅਤੇ 473 ਵਾਹਨ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ। ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਗੋਲੀ ਲੱਗੀ ਹੈ ਇਹਨੂੰ, ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ, ਪੰਜਾਬ ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ 2.75 ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਜਨਮ ਅਸ਼ਟਮੀ ਦੇ ਪਾਵਨ ਤਿਉਹਾਰ ਦੇ ਉੱਤੇ ਮੰਦਰਾਂ ਦੇ ਨਾਲ ਜਾ ਕੇ ਉੱਥੋਂ ਦੀ ਸਾਫ਼ ਸਫਾਈ ਦਾ ਜਾਇਜ਼ਾ ਲੈਣ ਲਈ, ਉਹਨਾਂ ਦੀ ਸਾਫ਼ ਸਫਾਈ ਕਿਵੇਂ ਕਰਨੀ ਹੈ, ਇਸ ਦੇ ਲਈ Amritsar ਦੇ ਸੀਨੀਅਰ ਡਿਪਟੀ ਮੇਅਰ ਵੱਖ-ਵੱਖ ਮੰਦਰਾਂ 'ਚ ਗਏ ਨੇ। ਉੱਥੇ ਜਾ ਕੇ ਸਾਰਾ ਮੰਦਰ ਕਮੇਟੀਆਂ ਨਾਲ ਗੱਲਬਾਤ ਕੀਤੀ ਹੈ। ਅਸੀਂ ਵੀ ਗੱਲ ਕਰਨੇ ਆ। ਪ੍ਰਿਯੰਕਾ ਜੀ, ਅਕਸਰ ਲੋਕਾਂ ਨੂੰ ਸ਼ਿਕਾਇਤ ਰਹਿੰਦੀ ਹੈ ਕਿ ਇਸ ਤਰ੍ਹਾਂ ਦਾ ਕੋਈ ਵੀ ਓਕੇਸ਼ਨ ਆਉਂਦਾ ਹੈ, ਮਗਰ ਮੰਦਰਾਂ ਦੇ ਆਲੇ ਦੁਆਲੇ, ਮੰਦਰਾਂ ਦੇ ਅੰਦਰ ਤਾਂ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਮੰਦਰ ਦੇ ਆਸ-ਪਾਸ ਵੀ ਜਿਹੜੀ ਸਫਾਈ ਦੀ ਹੈ ਉਹ ਨਿਗਮ ਪੂਰੀ ਤਰ੍ਹਾਂ ਕਰ ਨਹੀਂ ਪਾਉਂਦਾ। ਇਸ ਵੇਲੇ ਤੁਸੀਂ ਵੀ ਬੀੜਾ ਚੁੱਕਿਆ ਹੈ, ਤੁਸੀਂ ਖੁਦ ਬਿਫੋਰ ਪਹੁੰਚੇ ਹੋਏ ਇੱਥੇ, ਸਾਰਾ ਉਹਨਾਂ ਕੋਲ ਜਾਣਿਆ ਹੈ ਕਿ ਕਿਸ ਤਰ੍ਹਾਂ ਅਸੀਂ ਇਹਨਾਂ ਨੂੰ ਨੇਪਰੇ ਚਾੜ੍ਹ ਸਕੀਏ ਕਿ ਸਫਾਈ ਰਹੇ।
ਹਾਂਜੀ, ਬਿਲਕੁਲ ਜੀ। ਮੇਰੇ ਮਨ ਵਿੱਚ ਇਹ ਭਾਵ ਸੀਗਾ ਕਿ ਜਨਮ ਅਸ਼ਟਮੀ ਆਉਣ ਵਾਲੀ ਆ ਤੇ ਉਸੇ ਹੀ ਉਪਲਕਸ਼ ਨੂੰ ਲੈ ਕੇ ਮੈਂ ਅੱਜ ਸ਼ਿਵਾਲਾ ਬਾਗ ਭਾਈਆਂ ਪਹੁੰਚੀ ਆ। ਇੱਥੇ ਮੇਰੇ ਨਾਲ ਇਸ ਵਾਰਡ ਦੇ ਕਾਉਂਸਲਰ ਮੋਨਿਕਾ ਸ਼ਰਮਾ ਜੀ ਤੇ ਬਲਦੇਵ ਰਾਜ ਬੱਗਾ ਜੀ, ਜਿਨ੍ਹਾਂ ਦੀ ਸਾਹਮਣੇ ਵਾਰਡ ਨੰਬਰ 61 ਪੈਂਦੀ ਆ, ਉਹ ਮੇਰੇ ਨਾਲ ਸੀਗੇ। ਤੇ ਅੱਜ ਦੇਖੋ, ਮੇਰੇ ਇਹ ਖੁਦ ਦੀ ਸੋਚ ਸੀਗੀ ਕਿ ਇੰਨਾ ਪਾਵਨ ਤਿਉਹਾਰ ਜਿਹਨੂੰ ਸਾਰੀ ਦੁਨੀਆ ਮਨਾ ਰਹੀ ਆ ਤੇ ਅਸੀਂ ਵੀ ਆਪਣੇ ਸ਼ਹਿਰ ਦੇ ਵਿੱਚ ਬੜੀ ਸ਼ਰਧਾ ਪੂਰਵਕ ਮਨਾਉਂਦੇ ਆ, ਤੇ ਕਿਉਂ ਨਾ ਉਹਦੀਆਂ ਤਿਆਰੀਆਂ ਦੇ ਵਿੱਚ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮੈਂ ਹਰ ਮੰਦਰ ਕਮੇਟੀ ਕੋਲ ਜਾਵਾਂ, ਪ੍ਰਮੁੱਖ ਜਿੰਨੀਆਂ 'ਤੇ ਮੈਂ ਪਹੁੰਚ ਸਕਦੀ ਹਾਂ। ਮੇਰੀ ਕੋਸ਼ਿਸ਼ ਹੋਊਗੀ ਮੈਂ 16 ਤਰੀਕ ਤੋਂ ਪਹਿਲਾਂ ਪਹੁੰਚਾਂ ਤੇ ਮੰਦਿਰ ਕਮੇਟੀਆਂ ਨੂੰ ਨਿਗਮ ਵੱਲੋਂ ਕੁਛ ਵੀ ਜ਼ਰੂਰਤ ਆ, ਚਾਹੇ ਉਹ ਸਟਰੀਟ ਲਾਈਟਸ ਦੀ ਜ਼ਰੂਰਤ ਆ, ਸੀਵਰੇਜ, ਵਾਟਰ ਸਪਲਾਈ ਹੋ ਗਈ, ਸਾਫ਼ ਸਫਾਈ ਦੇ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਆ ਤੇ ਉਹਨੂੰ ਹੱਲ ਕੀਤਾ ਜਾਵੇ, ਤਾਂ ਕਿ ਜਿੰਨੇ ਵੀ ਸ਼ਰਧਾਲੂ ਇੱਥੇ ਮੱਥਾ ਟੇਕਣ ਆਉਣ, ਉਹ ਆਪਣੀ ਭਗਤੀ ਪੂਰਵਕ ਸ਼ਰਧਾ ਦੇ ਨਾਲ ਨਾਲ ਇੱਕ ਸਵੱਛਤਾ ਨੂੰ ਵੀ ਉਹ ਅਨੁਭਵ ਕਰਨ। ਤੇ ਇਸ ਮੁਹਿੰਮ ਦੇ ਵਿੱਚ ਦੇਖੋ ਸਾਰੇ ਸ਼ਹਿਰ ਵਾਸੀਆਂ ਦੇ ਸਾਥ ਦੀ ਜ਼ਰੂਰਤ ਆ। ਕਾਈਂਡਲੀ ਤੁਸੀਂ ਵੀ ਆਪਣੇ ਸੁਝਾਅ ਦਿਓ ਤਾਂ ਕਿ ਅਸੀਂ ਇਸ ਜਿਹੜਾ ਸਾਡਾ ਇੰਨਾ ਪਵਿੱਤਰ ਪਾਵਨ ਤਿਉਹਾਰ ਆ ਰਿਹਾ, ਇਹਨੂੰ ਮਿਲ ਜੁਲ ਕੇ ਇੱਕ ਆਪਣਾ ਇੱਕ ਬੈਂਚਮਾਰਕ ਸੈੱਟ ਕਰੀਏ ਆਪਣੇ ਸ਼ਹਿਰ ਦੇ ਵਿੱਚ ਕਿ ਇਹ ਤਿਉਹਾਰ ਦੇ ਵਿੱਚ ਅਸੀਂ ਸਾਰਿਆਂ ਨੇ ਆਪਣਾ ਕੁਛ ਨਾ ਕੁਛ ਯੋਗਦਾਨ ਪਾਉਣਾ। ਮੇਬੀ ਉਹ ਇਹ ਵੀ ਹੋ ਸਕਦਾ ਕਿ ਅਸੀਂ ਪਲਾਸਟਿਕ ਨੂੰ ਯੂਜ਼ ਨਾ ਕਰੀਏ ਸਜਾਵਟ ਦੇ ਕੰਮਾਂ ਦੇ ਵਿੱਚ, ਅਸੀਂ ਆਪਣੇ ਫਲ ਫੁੱਲ ਲੀਵਸ ਦੇ ਨਾਲ ਡੈਕੋਰੇਸ਼ਨ ਕਰੀਏ, ਅਸੀਂ ਵੱਧ ਤੋਂ ਵੱਧ ਦੀਵੇ ਜਗਾਈਏ, ਹੈ ਨਾ, ਅਸੀਂ ਇਹਦੇ ਵਿੱਚ ਆਰਟੀਫਿਸ਼ਲ ਲਾਈਟਸ ਦੀ ਵਰਤੋਂ ਘੱਟ ਤੋਂ ਘੱਟ ਕਰੀਏ। ਲੰਗਰ ਸੇਵਾ ਦੇ ਪ੍ਰਤੀ ਸਾਡੀ ਸਾਰਿਆਂ ਦੀ ਹੀ ਬਹੁਤ ਜ਼ਿਆਦਾ ਭਾਵਨਾ ਹੁੰਦੀ ਆ, ਪਰ ਜਿੱਥੇ ਅਸੀਂ ਲੰਗਰ ਸੇਵਾ ਨਿਭਾ ਰਹੇ ਹਾਂ, ਉੱਥੇ ਸਾਡਾ ਫਰਜ਼ ਇਹ ਵੀ ਬਣਦਾ ਕਿ ਉਸ ਦੇ ਪਿੱਛੇ ਜੂਠੀਆਂ ਪੱਤਲਾਂ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਵੀ ਸਾਨੂੰ ਉਸੇ ਹੀ ਭਾਵ ਦੇ ਨਾਲ ਨਿਭਾਉਣੀ ਚਾਹੀਦੀ ਆ। ਇਸ ਕਰਕੇ ਉਹਨਾਂ ਦਾ ਅਸੀਂ ਸਭ ਤੋਂ ਪਹਿਲਾਂ ਜੂਠੀਆਂ ਪੱਤਲਾਂ ਨੂੰ ਸਾਂਭਣ ਦਾ ਆਪਣੇ ਆਯੋਜਨ ਕਰੀਏ ਤੇ ਫਿਰ ਅੱਗੇ ਲੰਗਰ ਸੇਵਾ ਨਿਭਾਈਏ। ਸਾਰੇ ਹੀ ਇਸ ਜ਼ਿੰਮੇਵਾਰੀ ਨੂੰ ਸਮਝਣਗੇ। ਮੈਨੂੰ ਪਤਾ ਬਹੁਤ ਬਹੁਤ ਸਮਝਦਾਰ ਸਾਡੇ ਸ਼ਹਿਰ ਵਾਸੀ ਆ। ਇੱਕ ਹੋਕਾ ਦੇਣ ਦੀ ਜ਼ਰੂਰਤ ਹੁੰਦੀ ਆ, ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਆਉਂਦੇ ਨੇ। ਤੇ ਆਓ ਆਪਣੇ ਇਸ ਤਿਉਹਾਰ ਨੂੰ ਬਹੁਤ ਸ਼ਰਧਾ ਪੂਰਵਕ ਤੇ ਇੱਕ ਸਵੱਛਤਾ ਦਾ ਸੰਦੇਸ਼ ਦਿੰਦੇ ਹੋਏ Amritsar 'ਚ ਮਨਾਈਏ।
ਜੀ ਬਿਲਕੁਲ, ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ ਕਿ ਸਵੱਛਤਾ ਦਾ ਸੰਦੇਸ਼ ਦਈਏ, ਮਗਰ ਜਿਸ ਤਰ੍ਹਾਂ ਹੁਣ ਜਨਮ ਅਸ਼ਟਮੀ ਆ ਰਹੀ ਹੈ, ਵੱਖ-ਵੱਖ ਸਭਾ ਸੁਸਾਇਟੀਆਂ ਵੱਲੋਂ ਲੰਗਰ, ਜਿਸ ਤਰ੍ਹਾਂ ਤੇ ਗੱਲ ਕਰ ਰਹੇ ਸੀ ਤੁਸੀਂ, ਇਹ ਲੰਗਰ ਲੱਗਣਗੇ, ਬਹੁਤ ਲੰਗਰ ਲੱਗਣਗੇ, ਮਗਰ ਉੱਥੇ ਜਿਹੜਾ ਇਸਤੇਮਾਲ ਹੁੰਦਾ ਹੈ ਡਿਸਪੋਜ਼ਲ, ਜ਼ਿਆਦਾਤਰ ਪਲਾਸਟਿਕ ਹੁੰਦਾ ਹੈ ਜਾਂ ਦੂਸਰਾ ਥਰਮੋਕੋਲ ਦਾ, ਉਹ ਸਾਡੇ ਵਾਤਾਵਰਣ ਲਈ ਤਾਂ ਬੇਹੱਦ ਖਤਰਨਾਕ ਹੈ, ਪਰ ਲੋਕੀ ਨਹੀਂ ਸਮਝਦੇ। ਉਸੇ ਤਰ੍ਹਾਂ ਹੀ ਇੱਧਰ ਉੱਧਰ ਕੂੜਾ ਬਰਤਨ ਸੁੱਟ ਦਿੰਦੇ ਨੇ, ਜਿਹਦੇ ਨਾਲ ਜਗ੍ਹਾ ਵੀ ਵੇਸਟੇਜ ਹੁੰਦੀ ਹੈ, ਵੇਸਟੇਜ ਸੁੱਟੀ ਹੋਣ ਕਰਕੇ ਗੰਦਗੀ ਪਈ ਜਾਂਦੀ ਹੈ।
ਬਿਲਕੁਲ ਜੀ ਬਿਲਕੁਲ। ਇਹ ਦੇਖੋ, ਸਾਨੂੰ ਸਾਰਿਆਂ ਨੂੰ ਮੈਂ ਤੁਹਾਡੇ ਮਾਧਿਅਮ ਨਾਲ ਇਹ ਸੰਦੇਸ਼ ਦਊਂਗੀ ਕਿ ਅਸੀਂ ਪੱਤਲਾਂ ਦੀ ਵਰਤੋਂ ਕਰੀਏ, ਅਸੀਂ ਮਿੱਟੀ ਦੇ ਕਸੋਰਿਆਂ ਦੀ ਵਰਤੋਂ ਕਰੀਏ, ਅਸੀਂ ਬਾਇਓਡੀਗ੍ਰੇਡੇਬਲ ਯੂਟੈਂਸਿਲਸ ਦੀ ਵਰਤੋਂ ਕਰੀਏ, ਜਿਹਦੇ ਨਾਲ ਸਾਡੇ ਇਨਵਾਇਰਮੈਂਟ 'ਚ ਕੋਈ ਪੋਲਿਊਸ਼ਨ ਨਹੀਂ ਫੈਲਦਾ। ਉਹ ਜਿਸ ਤਰ੍ਹਾਂ ਅਸੀਂ ਪ੍ਰਕਿਰਤੀ ਕੋ ਉਹ ਰਿਸੋਰਸ ਲਿਆ, ਉਸੇ ਤਰ੍ਹਾਂ ਉਹਨੂੰ ਅਸੀਂ ਇਸ ਤਰੀਕੇ ਨਾਲ ਡਿਸਪੋਜ਼ ਆਫ ਕਰਦੇ ਹਾਂ ਕਿ ਉਹ ਧਰਤੀ ਮਾਤਾ ਦੇ ਵਿੱਚ ਜਾ ਕੇ ਫਿਰ ਉਹ ਕਿਸੇ ਨਾ ਕਿਸੇ ਤਰੀਕੇ ਸਾਨੂੰ ਹੈਲਪ ਕਰਦਾ। ਤੇ ਪਲਾਸਟਿਕ ਤਾਂ ਦੇਖੋ ਜ਼ਹਿਰ ਆ। ਅੱਜ ਅਸੀਂ ਇਸ ਚੀਜ਼ ਤੋਂ ਅਵੇਅਰ ਹੋਵਾਂਗੇ, ਇਹਨੂੰ ਆਪਣੀ ਜ਼ਿੰਦਗੀ ਤੋਂ ਬਾਹਰ ਕੱਢਣਾ ਸ਼ੁਰੂ ਕਰਾਂਗੇ, ਤਾਂ ਤਦੇ ਹੀ ਅਸੀਂ ਆਉਣ ਵਾਲੀਆਂ ਜਨਰੇਸ਼ਨਸ ਨੂੰ ਵੀ ਇੱਕ ਪੋਜ਼ੀਟਿਵ ਮੈਸੇਜ ਦੇ ਸਕਦੇ ਹਾਂ। ਤੇ ਇਹਦੇ ਵਿੱਚ ਤੁਹਾਡੇ ਸਾਰਿਆਂ ਦੇ ਸਾਥ ਦੀ ਬਹੁਤ ਜ਼ਰੂਰਤ ਆ। ਕਾਈਂਡਲੀ ਇਸ ਨੂੰ ਸਮਝਿਆ ਜਾਵੇ। ਤੁਸੀਂ ਸਾਰੇ ਬੜੇ ਹੀ ਇਕੱਠੇ ਹੋ ਕੇ ਸ਼ਰਧਾ ਭਾਵ ਦੇ ਨਾਲ ਅਸੀਂ ਲੰਗਰ, ਮੈਨੂੰ ਪਤਾ ਹੈ ਕਿ ਇੰਨੀ ਖੁਸ਼ੀ ਤੇ ਉਤਸ਼ਾਹ ਨਾਲ ਸਾਰੇ ਅਰੇਂਜਮੈਂਟਸ ਕਰਦੇ ਆ। ਸਭ ਦੀ ਕੋਸ਼ਿਸ਼ ਹੁੰਦੀ ਆ ਵਧੀਆ ਤੋਂ ਵਧੀਆ ਹਲਵਾਈ ਕੀਤਾ ਜਾਵੇ, ਵਧੀਆ ਤੋਂ ਵਧੀਆ ਅਸੀਂ ਰਾਸ਼ਨ ਇਕੱਤਰਿਤ ਕਰੀਏ। ਔਰ ਕਦੀ ਤੁਸੀਂ ਦੇਖੋ, ਪਰਮਾਤਮਾ ਵੱਲੋਂ ਹੀ ਉਤਸ਼ਾਹ ਹੁੰਦਾ ਜਿਹੜੇ ਲੰਗਰ ਦਾ ਵਿਤਰਨ ਕਰ ਰਹੇ ਹੁੰਦੇ ਆ। ਬਸ ਇੱਕ ਸਮਝ ਦੀ, ਇੱਕ ਛੋਟੀ ਜਿਹੀ ਸਮਝ ਦੀ ਜ਼ਰੂਰਤ ਆ ਕਿ ਅਸੀਂ ਪਲਾਸਟਿਕ ਨੂੰ ਅਵੋਇਡ ਕਰਨਾ, ਪੱਤਲਾਂ ਦੀ ਵਰਤੋਂ ਕਰਨੀ ਆ ਜਾਂ ਬਾਇਓਡੀਗ੍ਰੇਡੇਬਲ ਬਰਤਨਾਂ ਦੀ ਵਰਤੋਂ ਕਰਨੀ ਆ, ਤੇ ਨਾਲ ਹੀ ਨਾਲ ਜਿਹੜੇ ਲੰਗਰ ਖਾ ਰਹੇ ਨੇ ਉਹ ਜੂਠੇ ਬਰਤਨ ਸੜਕ ਤੇ ਖਿਲਰਨ ਨਹੀਂ ਦੇਣੇ, ਨਾਲ ਹੀ ਨਾਲ ਉਹਨੂੰ ਸਮੇਟਣਾ। ਤੇ ਦੇਖੋ ਇਹ ਖਾਣ ਵਾਲਿਆਂ ਨੂੰ ਵੀ ਆਨੰਦ ਆਊਗਾ ਤੇ ਵਰਤਾਉਣ ਵਾਲਿਆਂ ਨੂੰ ਵੀ ਆਨੰਦ ਆਊਗਾ।
ਤੁਸੀਂ ਬਿਲਕੁਲ ਇਹ ਵੀ ਗੱਲ ਠੀਕ ਕਹੀ ਹੈ ਕਿ ਲੰਗਰ ਦੇ ਦੌਰਾਨ ਜਿਹੜਾ ਲੋਕ ਅਸੀਂ ਲੰਗਰ ਲੈਂਦੇ ਆ, ਉਹ ਸਾਨੂੰ ਮਿਲਦਾ ਹੈ ਡੂਨੇ 'ਚ ਮਿਲ ਜਾਏ, ਪੱਤਰ 'ਚ ਮਿਲ ਜਾਏ ਜਾਂ ਪਲਾਸਟਿਕ ਦੇ ਕਿਸੇ ਚੀਜ਼ 'ਚ ਮਿਲ ਜਾਏ, ਪਰ ਅਸੀਂ ਉਹਨਾਂ ਨੂੰ ਡਿਸਪੋਜ਼ ਨਹੀਂ ਇੱਕ ਜਗ੍ਹਾ ਤੇ ਕਰ ਪਾਉਂਦੇ, ਇੱਧਰ ਉੱਧਰ ਸੁੱਟ ਦਿੰਦੇ ਹਾਂ, ਉਹ ਜ਼ਿੰਮੇਵਾਰੀ ਕਾਰਪੋਰੇਸ਼ਨ ਦੀ ਆ ਜਾਂਦੀ ਹੈ। ਇਸ ਮਾਮਲੇ 'ਚ ਤੁਸੀਂ ਕੋਈ ਸੁਨੇਹਾ ਲੋਕਾਂ ਨੂੰ ਦੇਣਾ ਚਾਹੋਗੇ ਕਿ ਉਹ ਵੀ ਉਹਨਾਂ ਨੂੰ ਵੀ ਕੁਝ ਪਤਾ ਚੱਲ ਸਕੇ?
ਮੈਂ ਤੇ ਇਹੋ ਹੀ ਕਹੂੰਗੀ ਕਿ ਜਿਹੜੇ ਉਸ ਲੰਗਰ ਨੂੰ ਲਗਾ ਰਹੇ ਨੇ, ਉਹਨਾਂ ਦੇ ਨਾਲ ਹੀ ਪ੍ਰੋਪਰ ਕੁਝ ਵੱਡੇ ਡਸਟਬਿਨਸ ਦਾ ਅਰੇਂਜਮੈਂਟ ਕੀਤਾ ਜਾਵੇ। ਇਹੋ ਜਿਹੀਆਂ ਐਸੋਸੀਏਸ਼ਨਸ ਹੈਗੀਆਂ ਵਾ ਜਿਹੜੇ ਬੜੀ ਸ਼ਰਧਾ ਪੂਰਵਕ ਇਹ ਸੇਵਾ ਨਿਭਾਉਂਦੇ ਨੇ ਔਰ ਉਹ ਜੂਠੀਆਂ ਪੱਤਲਾਂ ਦੀ ਸੇਵਾ ਨਾਲ ਦੇ ਨਾਲ ਡਿਊਰਿੰਗ ਜਦੋਂ ਲੰਗਰ ਚੱਲ ਰਿਹਾ ਹੁੰਦਾ, ਉਹਦੇ ਨਾਲ ਹੀ ਉਹ ਸੇਵਾ ਕਰਦੇ ਨੇ ਤੇ ਉਸ ਤੋਂ ਬਾਅਦ ਉਹਨੂੰ ਪ੍ਰੋਪਰ ਡਿਸਪੋਜ਼ ਆਫ ਵੀ ਕਰਕੇ ਆਉਂਦੇ ਨੇ। ਜੇ ਤੁਹਾਨੂੰ ਕਿਸੇ ਨੂੰ ਵੀ ਉਹ ਸੁਸਾਇਟੀਆਂ ਦਾ ਨੰਬਰ ਚਾਹੀਦਾ ਵਾ, ਤੁਸੀਂ ਕਾਈਂਡਲੀ ਮੈਨੂੰ ਕੰਟੈਕਟ ਕਰੋ ਤੇ ਮੈਂ ਤੁਹਾਨੂੰ ਉਹਨਾਂ ਸਾਰਿਆਂ ਦੇ ਨਾਲ ਕੋਆਰਡੀਨੇਟ ਕਰਾਉਂਗੀ ਔਰ ਖੁਦ ਵੀ ਤੁਸੀਂ ਉੱਥੇ ਨਾਲ ਹੀ ਨਾਲ ਇੱਕ ਟੀਮ ਡਿਪਿਊਟ ਕਰੋ ਜਿਹੜੇ ਨਾਲ ਨਾਲ ਉੱਥੇ ਉਸ ਏਰੀਏ 'ਚ ਸਫਾਈ ਰੱਖ ਸਕਣ। ਦੇਖੋ, ਜਿੰਨੀ ਖੁਸ਼ੀ ਲੰਗਰ ਵਰਤਾਉਣ ਦੀ ਹੋਣੀ ਚਾਹੀਦੀ ਆ, ਉਨੀ ਜੂਠੀ ਪੱਤਲਾਂ ਨੂੰ ਉੱਥੋਂ ਚੁੱਕ ਕੇ ਤੇ ਆਲੇ ਦੁਆਲੇ ਦੀ ਸਫਾਈ ਦੀ ਵੀ ਹੋਣੀ ਚਾਹੀਦੀ ਹੈ।
ਸ਼ੁਕਰੀਆ, ਸ਼ੁਕਰੀਆ ਜੀ।
Thank you.
ਸੋ ਜਨਮ ਅਸ਼ਟਮੀ ਦਾ ਤਿਉਹਾਰ ਆ ਰਿਹਾ ਹੈ, ਉਸ ਨੂੰ ਦੇਖ ਕੇ ਸਭੀ Amritsar ਦੇ ਮੰਦਰਾਂ ਦੇ ਨਾਲ ਮਿਲ ਕੇ, ਮੰਦਰਾਂ 'ਚ ਜਾ ਕੇ, ਸਭਾ ਸੁਸਾਇਟੀਆਂ ਜਿਹੜੀਆਂ ਨੇ ਉਹਨਾਂ ਨਾਲ ਮਿਲ ਕੇ ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਨੇ ਇੱਕ ਉਪਰਾਲਾ ਕੀਤਾ ਹੈ ਕਿ ਸਾਫ਼ ਸਫਾਈ ਮੰਦਰਾਂ ਦੇ ਅੰਦਰ ਔਰ ਬਾਹਰ ਬਣਾ ਕੇ ਰੱਖੀ ਜਾਵੇ। ਜ਼ਿਆਦਾਤਰ ਗੱਲ ਜਿਸ ਦਿਨ ਇਹ ਓਕੇਸ਼ਨ ਹੁੰਦਾ, ਯਾਨੀ ਕਿ ਜਿਸ ਦਿਨ ਜਨਮ ਅਸ਼ਟਮੀ ਹੋਏਗੀ, ਉਸ ਦਾ ਤਮਾਮ ਮੰਦਰਾਂ ਦੇ ਬਾਹਰ ਲੰਗਰ ਭੰਡਾਰੇ ਲੱਗਣਗੇ। ਲੰਗਰ ਭੰਡਾਰਿਆਂ ਦੇ ਵਿੱਚ ਇਸਤੇਮਾਲ ਹੋਣ ਵਾਲਾ ਜਿਹੜਾ ਡਿਸਪੋਜ਼ਲ ਸਿਸਟਮ ਹੈਗਾ, ਡਿਸਪੋਜ਼ੇਬਲ ਬਰਤਨ ਹੈਗੇ ਨੇ, ਉਹਨਾਂ ਨੂੰ ਪਲਾਸਟਿਕ ਦੀ ਜਾਂ ਥਰਮੋਕੋਲ ਦੇ ਵਿੱਚ ਨਾ ਯੂਜ਼ ਕਰਕੇ ਉਹਨਾਂ ਨੂੰ ਪੱਤਰਾਂ ਦੇ ਵਿੱਚ ਯੂਜ਼ ਕੀਤਾ ਗਿਆ। ਇੱਕ ਸੁਨੇਹਾ ਦਿੱਤਾ ਹੈ ਪ੍ਰਿਯੰਕਾ ਸ਼ਰਮਾ ਨੇ। ਇਸ ਤਰ੍ਹਾਂ ਦਾ ਕੋਈ ਸਭਾ ਸੁਸਾਇਟੀਆਂ ਨੇ Amritsar ਦੇ ਵਿੱਚ ਜਿਹੜੀ ਇਹੋ ਜਿਹੇ ਨੂੰ ਕੰਮ ਨੂੰ ਆਪ ਨੇਪਰੇ ਕਰਦੀ ਨੇ, ਆਪ ਨੇਪਰੇ ਚਾੜ੍ਹਦੀਆਂ ਨੇ, ਆਪ ਇਕੱਠਾ ਕਰਕੇ ਸਾਰਾ ਕੁਝ ਇੱਕ ਜਗ੍ਹਾ ਤੇ ਰੱਖ ਕੇ ਤੇ ਉਹਨਾਂ ਨੂੰ ਪਿੰਗਲਵਾੜਾ ਨੂੰ ਦੇ ਕੇ ਆਉਂਦੇ ਨੇ ਤਾਂ ਵੀ ਉਹਦੀ ਖਾਦ ਬਣ ਸਕੇ। ਸੋ ਇਹ ਇੱਕ ਉਪਰਾਲਾ ਜਿਹੜਾ ਕਾਰਪੋਰੇਸ਼ਨ ਵੱਲੋਂ ਕੀਤਾ ਗਿਆ ਹੈ ਸੀਨੀਅਰ ਡਿਪਟੀ ਮੇਅਰ ਵੱਲੋਂ, ਵਾਕਈ ਹੀ ਸ਼ਲਾਘਾਯੋਗ ਕਦਮ ਹੈ ਕਿ ਇੱਕ ਪਹਿਲ ਕੀਤੀ ਹੈ ਕਿ ਸ਼ਹਿਰ ਨੂੰ ਕਿਸ ਤਰ੍ਹਾਂ ਸਵੱਛ ਬਣਾਇਆ ਜਾ ਸਕੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera TV, Amritsar.